ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ, ਲੋਕਾਂ ਨੂੰ ਸੱਚ ਦਾ ਹੋਕਾ ਦਿੰਦੇ। ਕਿਸੇ ਪਿੰਡ ਦੀ ਜੂਹ ਤੇ ਬੈਠੇ ਸੀ। ਗੁਰੂ ਸਾਹਿਬ ਕਹਿੰਦੇ, ਮਰਦਾਨਿਆ ਰਬਾਬ ਛੇੜ, ਬਾਣੀ ਉਚਰੀਏ। ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਆਪਣੇ ਪਿੰਡ ਦੀ ਜੂਹ ਤੇ, ਆਪਣੇ ਪਿੰਡ ਦੀ ਹੱਦ ਤੇ ਕੋਈ ਰੱਬ ਦਾ ਫਕੀਰ ਆ ਗਿਆ, ਕੋਈ ਰੱਬ ਦਾ ਬੰਦਾ ਆ ਗਿਆ, ਸਿੱਧੀਆਂ ਰੱਬ ਨਾਲ ਨੇ ਉਹਦੀਆਂ, ਉਹ ਕਿਸਮਤਾਂ ਪਲਟ ਦੂ, ਉਹਦੀ ਸਤਸੰਗ ਕਰ ਲਈਏ। ਲੋਕ ਚਲੇ ਗਏ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਤੁਸੀਂ ਕਿੱਧਰ? ਕਹਿੰਦੇ ਅਸੀਂ ਨਾਲ ਚੱਲਾਂਗੇ ਗੁਰੂ ਜੀ ਤੁਹਾਡੇ। ਗੁਰੂ ਨਾਨਕ ਸਾਹਿਬ ਕਹਿੰਦੇ ਸਾਡੇ ਰਸਤੇ ਔਖੇ ਆ ਭਾਈ, ਸੱਚ ਦੇ ਰਾਹ ਔਖੇ ਹੁੰਦੇ ਨੇ, ਜਿਹੜੇ ਰਾਹਾਂ ਤੇ ਆਪਾਂ ਤੁਰੇ ਹੋਏ ਆ ਔਖੇ ਨੇ, ਸੱਚ ਬੋਲਣਾ ਬਹੁਤ ਔਖਾ ਹੈ ਇਸ ਜ਼ਮਾਨੇ 'ਚ। ਉਸ ਜ਼ਮਾਨੇ ਦੀ ਗੱਲ ਕਰਦਾ ਜਦੋਂ ਗੁਰੂ ਸਾਹਿਬ ਉਸ ਵੇਲੇ ਸੱਚ ਬੋਲ ਰਹੇ ਸੀ, ਜਦੋਂ ਬਾਬਰ ਨੂੰ ਜਾਬਰ ਕਿਹਾ। ਵੀਰੋ ਕਹਿੰਦੇ ਤੁਹਾਡੇ ਤੋਂ ਤੁਰਿਆ ਨਹੀਂ ਜਾਣਾ। ਉਹ ਕਹਿੰਦੇ ਨਾ, ਨਾਲ ਚੱਲਾਂਗੇ। ਪਿੰਡ ਵਾਲੇ ਕਹਿੰਦੇ। ਥੋੜੀ ਦੂਰ ਤੁਰੇ ਗਏ, ਤੁਰੇ ਗਏ, ਰਾਹ 'ਚ ਚਾਂਦੀ ਦੇ ਢੇਰ ਆ ਗਏ ਜੀ ਆਲੇ ਦੁਆਲੇ, ਚਾਂਦੀ ਓ ਚਾਂਦੀ ਪਈ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਗੋਲੀ ਮਾਰੋ ਸੱਚ ਨੂੰ, ਲੈ ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚੱਲੀਏ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਹੀ ਚੱਲਾਂਗੇ। ਕਹਿੰਦੇ ਭਾਈ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਸੋਨੇ ਦੇ ਢੇਰ ਆ ਗਏ ਬਾਬਿਓ, ਸੋਨਾ ਹੀ ਸੋਨਾ ਪਿਆ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਸੋਨਾ ਚੱਕਿਆ। ਕਹਿੰਦੇ ਚੱਲ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਥੋੜਾ ਜਿਹਾ ਪਹਿਲਾਂ ਹੀ ਮੁੜ ਗਏ। ਬਣ ਗਿਆ ਕੰਮ। ਬੰਦੇ ਹੀ 10 ਰਹਿ ਗਏ ਜੀ, ਬੰਦੇ 10 ਰਹਿ ਗਏ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਗੁਰੂ ਜੀ, ਅਸੀਂ ਤਾਂ ਨਾਲ ਹੀ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਓਏ ਰਾਹ ਔਖੇ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕ ਲਏ। ਕਹਿੰਦੇ ਲੈ ਸੋਨੇ ਚਾਂਦੀ ਦੋਨਾਂ ਵਾਲਿਆਂ ਤੋਂ ਵਧੀਆ ਰਹਿ ਗਏ, ਆਪਾਂ ਨੂੰ ਹੀਰੇ ਮੋਤੀ ਮਿਲ ਗਏ। ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ? ਬਾਬਾ ਮਰਦਾਨਾ ਕਹਿੰਦਾ ਬਾਬਾ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਉਹ ਤੂੰ ਅਮੀਰ ਕਿਵੇਂ ਹੈ ਫਿਰ ਉਹਨਾਂ ਤੋਂ? ਤਾਂ ਬਾਬਾ ਮਰਦਾਨਾ ਜੀ ਨੇ ਬਚਨ ਕੀਤੇ, ਕਹਿੰਦੇ ਗੁਰੂ ਜੀ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਮੁੜ ਗਏ, ਤੁਹਾਡਾ ਸੰਗ ਛੱਡ ਗਏ, ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਕਿਹੜੇ ਖਜ਼ਾਨੇ ਦੀ ਘਾਟ ਹੈ, ਦੱਸੋ ਮੈਨੂੰ।
ਵੀਰੋ, ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾਉਂਦਾ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦਾ? ਲੋਕ। ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ। ਵੀਰੋ, ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੈ? ਫਿਰ ਹੋਣਗੇ ਇਹਨਾਂ ਕੋਲੇ ਬੈਂਕਾਂ 'ਚ ਪੈਸੇ, ਨਾਲ ਜਾਣੇ ਆ, ਨਾਲ ਲੈ ਜਾਣਗੇ। ਪਹਿਲਾਂ ਵਾਲੇ ਲੈ ਗਏ। ਆ ਰਾਜ ਕਰਾਂਗੇ 25 ਸਾਲ ਕਹਿੰਦੇ ਸੀ, 25 ਬੰਦੇ ਨਹੀਂ ਹੈਗੇ ਹੁਣ ਇਹਨਾਂ ਨਾਲ।